ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਹਿਸਾਸ ਦੀ ਲੜੀ ਵਿੱਚ ਮੇਰਾ ਮਨ ਕਰਦਾ ਹੈ ਵੀ ਮੈਂ ਇੱਕ ਘਟਨਾ ਆਪ ਜੀ ਨਾਲ ਜ਼ਰੂਰ ਸਾਂਝੀ ਕਰਾਂ। ਇਸ ਤੋਂ ਪਹਿਲੇ ਜੇ ਅਸੀਂ ਦੇਖੀਏ ਵੀ ਆਮ ਜੀਵਨ ਵਿੱਚ ਝਾਤੀ ਮਾਰੀਏ ਤੇ ਸਾਨੂੰ ਜਿਹੜੇ ਸਾਡੇ ਮਨ ਭਾਉਂਦੇ ਰੁਚੀ ਦੇ ਵਿਸ਼ੇ ਹੁੰਦੇ ਨੇ, ਉਸ ਵਿੱਚ ਅਸੀਂ ਅਹਿਸਾਸ ਸਭ ਕੁਝ ਕਰ ਲੈਂਦੇ ਹਾਂ। ਕਲਪਨਾ ਕਰੋ ਵੀ ਆਪਣੇ ਕਿਸੇ ਸੱਜਣਾ ਮਿੱਤਰਾਂ ਦੇ ਵਿਆਹ ਤੇ ਨਹੀਂ ਪੁੱਜ ਸਕੇ ਜਾਂ ਕਿਸੇ ਦੇ ਜਨਮ ਦਿਨ ਤੇ ਨਹੀਂ ਪੁੱਜ ਸਕੇ ਕਿਸੇ ਮਜਬੂਰੀ ਕਰਕੇ, ਤੇ ਅਸੀਂ ਆਪਣੀ ਕਲਪਨਾ ਦੀ ਉਡਾਰੀ ਵਿੱਚ ਸਭ ਕੁਝ ਮਹਿਸੂਸ ਕਰ ਲੈਂਦੇ ਹਾਂ ਵੀ ਇਸ ਵੇਲੇ ਬਰਾਤ ਆ ਰਹੀ ਹੋਏਗੀ, ਇਸ ਵੇਲੇ ਲਾਵਾਂ ਫੇਰੇ ਹੋ ਰਹੇ ਹੋਣਗੇ, ਇਸ ਵੇਲੇ ਸਾਰੇ ਨੱਚਦੇ ਹੋਣਗੇ। ਤੇ ਇਹ ਅਗਰ ਅਸੀਂ ਇਤਿਹਾਸ ਦੇ ਖੇਤਰ ਵਿੱਚ ਵੀ ਜਿਹੜੀਆਂ ਘਟਨਾਵਾਂ ਵਾਪਰੀਆਂ ਹਨ, ਮੈਂ ਅੱਜ ਦੇ ਪਰਿਪੇਖ ਦਾ ਉਦਾਹਰਣ ਲੈਂਦੇ ਹੋਏ, ਇਹ ਠੀਕ ਹੈ ਵੀ ਉਹ ਗੁਰੂ ਸਾਹਿਬਾਨ ਗੁਰੂ ਕੇ ਮਹਿਲਾਂ ਦੇ ਆਤਮਿਕ ਪੱਧਰ ਬਹੁਤ ਉੱਚੇ ਹੋਣਗੇ, ਪਰ ਜੇ ਮੈਂ ਦੁਨਿਆਵੀ ਵਿਅਕਤੀ ਤੌਰ ਤੇ ਸੋਚਾਂ, ਮੈਂ ਇੱਕ ਦੁਨੀਆ ਦਾ ਐਗਜ਼ਾਮਪਲ ਦਿੰਦਾ ਹੋਇਆ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਵਾਂ ਵੀ ਕਲਪਨਾ ਕਰੋ ਵੀ ਇੱਕ ਇਸਤਰੀ ਆਪਣੇ ਪਤੀ ਨੂੰ ਦੁਕਾਨ ਤੇ ਫੋਨ ਕਰੇ ਔਰ ਪਤੀ ਫੋਨ ਦੁਬਾਰਾ ਰੱਖ ਦੇਵੇ, ਸੁਣ ਕੇ ਹੈਲੋ ਕਰਕੇ ਰੱਖ ਦੇਵੇ ਵੀ ਬਾਅਦ ਚੋਂ ਗੱਲ ਕਰੀ, ਇਹ ਗੁਆਂਢੀ ਦੁਕਾਨਦਾਰ ਨਾਲ ਝਗੜਾ ਹੋ ਗਿਆ ਜਾਂ ਅਫਸਰ ਨਾਲ ਝਗੜਾ ਹੋ ਗਿਆ, ਤੇ ਫੋਨ ਵਾਪਸ ਰੱਖ ਦੇਵੇ, ਤੇ ਮੇਰੇ ਖਿਆਲ ਨਾਲ ਘਰ ਕੀ ਇਸਤਰੀ ਨੂੰ ਚੈਨ ਨਹੀਂ ਪੈਂਦਾ ਹੋਏਗਾ। ਬੈੱਡਰੂਮ ਚੋਂ ਡਰਾਇੰਗ ਰੂਮ, ਡਰਾਇੰਗ ਰੂਮ ਚੋਂ ਬੈੱਡਰੂਮ, ਵਿਹੜੇ ਜਾ ਕੇ ਕੁਝ ਬਜ਼ੁਰਗਾਂ ਸੱਜਣਾ ਮਿੱਤਰਾਂ ਨੂੰ ਫੋਨ ਕਰਦੀ ਹੋਏਗੀ ਵੀ ਜਾ ਕੇ ਦੇਖੋ ਦੁਕਾਨ ਤੇ ਕੋਈ ਗੁਆਂਢੀਆਂ ਨਾਲ ਝਗੜਾ ਹੋ ਗਿਆ, ਗੱਲ ਨਹੀਂ ਸੁਣਦੇ ਪਏ। ਉਹ ਚੈਨ ਨਹੀਂ ਪੈਂਦਾ ਹੋਏਗਾ। ਤੇ ਮੇਰੇ ਖਿਆਲ ਨਾਲ ਜਦ ਤੱਕ ਦੁਬਾਰਾ ਫੋਨ ਨਾ ਆ ਜਾਵੇ, ਤਦ ਤੱਕ ਉਹ ਇਸਤਰੀ ਚੈਨ ਨਾਲ ਬੈਠ ਨਹੀਂ ਸਕਦੀ। ਮੇਰੇ ਖਿਆਲ ਨਾਲ ਮੇਰੇ ਗੱਲ ਨਾਲ ਸਹਿਮਤ ਹੋਵੋਗੇ। ਤੇ ਮੇਰੀ ਖਾਸ ਤੌਰ ਤੇ ਮਾਤਾਵਾਂ ਭੈਣਾਂ ਨਾਲ ਚਰਨਾਂ 'ਚ ਬੇਨਤੀ ਹੈ ਕਿ ਭੈਣੋ, ਗੁਰੂ ਅਰਜਨ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਨੂੰ ਮਨਾਉਂਦਿਆਂ ਚਾਲੀ ਚਾਲੀ ਦਿਨ ਦਾ ਸੁਖਮਨੀ ਸਾਹਿਬ ਦੇ ਪਾਠ ਦੀ ਲੜੀ ਤੇ ਚਲਾ ਲੈਂਦੇ ਹਾਂ ਅਸੀਂ। ਕੀ ਅਸੀਂ ਇਹ ਵੀ ਅਹਿਸਾਸ ਕੀਤਾ ਵੇ ਵੀ ਲਾਹੌਰ ਤੋਂ ਅੰਮ੍ਰਿਤਸਰ ਦੀ ਦੂਰੀ ਕਿਤਨੀ ਹੈ? ਜਦੋਂ ਗੁਰੂ ਕੇ ਮਹਿਲਾਂ ਨੂੰ ਪਤਾ ਲੱਗਿਆ ਹੋਏਗਾ ਵੀ ਅੱਜ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਹੈ, ਉਹ ਗੁਰੂ ਕੇ ਮਹਿਲਾਂ ਨੇ ਸਮਾਂ ਕਿਵੇਂ ਕੱਟਿਆ ਹੋਏਗਾ? ਜਦੋਂ ਪਤਾ ਲੱਗਿਆ ਵੀ ਅੱਜ ਦੇਗ ਵਿੱਚ ਉਬਾਲੇ ਜਾ ਰਹੇ ਨੇ, ਉਹ ਗੁਰੂ ਕੇ ਮਹਿਲਾਂ ਨੇ ਸਮਾਂ ਕਿਵੇਂ ਕੱਟਿਆ ਹੋਏਗਾ? ਉਹ ਰਾਤ ਗੁਰੂ ਕੇ ਮਹਿਲਾਂ ਨੇ ਕਿਵੇਂ ਕੱਟੀ ਹੋਏਗੀ ਜਦੋਂ ਪਤਾ ਲੱਗਿਆ ਹੋਏਗਾ ਵੀ ਸਰੀਰ ਤੇ ਛਾਲੇ ਪਏ ਨੇ ਤੇ ਸਵੇਰੇ ਉਹਨਾਂ ਨਦੀ ਵਿੱਚ ਇਸ਼ਨਾਨ ਕਰਾ ਦੇਣਾ, ਉਹ ਸੌਂ ਨਹੀਂ ਸਕੇ ਹੋਣਗੇ। ਇਹਨਾਂ ਅਹਿਸਾਸ ਤਾਂ ਕਰੀਏ ਗੁਰੂ ਪਿਆਰਿਓ ਵੀ ਤਾਂ ਹੀ ਗੱਲ ਬਣੇਗੀ ਨਾ, ਤਾਂ ਹੀ ਸਾਨੂੰ ਗੁਰੂ ਸਾਹਿਬ ਦੀ ਕੁਰਬਾਨੀਆਂ ਦੇ ਔਰ ਉਸ ਪਰਿਵਾਰ ਦੀ ਕੁਰਬਾਨੀਆਂ ਦਾ ਤਾਂ ਹੀ ਪਤਾ ਲੱਗੇਗਾ। ਗੁਰੂ ਪਿਆਰਿਓ, ਜਿੱਥੇ ਅਸੀਂ ਪਾਠਾਂ ਦੀ ਲੜੀ ਚਲਾਉਂਦੇ ਹਾਂ, ਮੁਬਾਰਕ ਹੈ, ਅੱਛੀ ਗੱਲ ਹੈ, ਉੱਥੇ ਇਹ ਵੀ ਅਸੀਂ ਮਹਿਸੂਸ ਕਰੀਏ ਵੀ ਉਸ ਕੁਰਬਾਨੀ ਦੇ ਲੈਵਲ ਨੂੰ। ਗੁਰੂ ਪਾਤਸ਼ਾਹ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।